ਇੱਕ ਵਾਰੀ ਤੁਹਾਨੂੰ ਕਿਸੇ ਨੂੰ ਗੋਡੇ ਗਿੱਟੇ ਦੀ ਜਾਂ ਸਪਾਈਨ ਦੀ ਪ੍ਰੋਬਲਮ ਹੈ, ਸਭ ਤੋਂ ਬੈਸਟ ਡਾਕਟਰ ਨੇ, ਜਿਹੜਾ ਕਿ ਅੱਜ ਮੈਂ ਆਪਰੇਸ਼ਨ ਤੇ ਲਾਉਂਦਾ 50-60 ਹਜ਼ਾਰ ਰੁਪਈਆ, ਮੇਰਾ 2-3 ਹਜ਼ਾਰ ਰੁਪਈਆ ਨਾਲ ਹੀ ਸਾਰੀ ਪ੍ਰੋਬਲਮ ਠੀਕ ਹੋ ਗਈ। ਮੈਂ ਜੀ ਇੱਕ ਸਪਾਈਨ ਦਾ ਪੇਸ਼ੈਂਟ ਸੀ, ਜੋ ਕਿ ਮੈਂ ਕਈ ਡਾਕਟਰਾਂ ਕੋਲ ਗਿਆ ਸੀਗਾ। ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀ। ਡਾਕਟਰ ਨੇ ਇੱਥੋਂ ਤੱਕ ਕਿਹਾ ਸੀ ਕਿ ਤੁਹਾਡਾ ਆਪਰੇਟ ਹੋਏਗਾ, ਪਰ ਮੈਨੂੰ ਕਾਜਲ ਮੈਡਮ ਦੀ ਕਿਸੇ ਨੇ ਦੱਸ ਪਾਈ। ਮੈਂ ਇਹਨਾਂ ਕੋਲ ਟ੍ਰੀਟਮੈਂਟ ਲੈਣ ਆਇਆ। ਮੈਡਮ ਨੇ ਕਿਹਾ ਤੁਹਾਡਾ 5 ਦਿਨਾਂ ਦਾ ਟ੍ਰੀਟਮੈਂਟ ਹੈ। 5 ਦਿਨਾਂ 'ਚ ਇਹਨਾਂ ਨੇ ਮੇਰੀ ਪੇਨ ਕਿਲਰ ਬੰਦ ਕਰਾਤੀ। ਉਸ ਤੋਂ ਬਾਅਦ ਮੈਨੂੰ ਨਾ ਤਾਂ ਡਿਸਕ ਦੀ ਕੋਈ ਪ੍ਰੋਬਲਮ ਹੈ ਤੇ ਨਾ ਹੀ ਮੈਨੂੰ ਕੋਈ ਲੈਗ ਸਾਈਡ ਦੀ ਕੋਈ ਪ੍ਰੋਬਲਮ ਹੈ। ਮੈਂ ਬਹੁਤ ਠੀਕ ਹੈ। ਹੋਰ ਇਹਨਾਂ ਦੀ ਨੇਚਰ ਹੈ ਜਿਹੜੀ, ਨੇਚਰ ਬਹੁਤ ਵਧੀਆ ਹੈ। ਇਹਨਾਂ ਦੇ ਜੋ ਹੈਲਪਰ ਨੇ, ਬਹੁਤ ਵਧੀਆ, ਆਪਦੀਆਂ ਬੱਚੀਆਂ ਨੇ। Thank you. ਆਓ ਇਹਨਾਂ ਕੋਲ ਇੱਕ ਵਾਰੀ। ਤੁਹਾਨੂੰ ਕਿਸੇ ਨੂੰ ਗੋਡੇ ਗਿੱਟੇ ਦੀ ਜਾਂ ਸਪਾਈਨ ਦੀ ਪ੍ਰੋਬਲਮ ਹੈ, ਸਭ ਤੋਂ ਬੈਸਟ ਡਾਕਟਰ ਨੇ, ਜਿਹੜਾ ਕਿ ਅੱਜ ਮੈਂ ਆਪਰੇਸ਼ਨ ਤੇ ਲਾਉਂਦਾ 50-60 ਹਜ਼ਾਰ ਰੁਪਈਆ, ਮੇਰਾ 2-3 ਹਜ਼ਾਰ ਰੁਪਈਆ ਨਾਲ ਹੀ ਸਾਰੀ ਪ੍ਰੋਬਲਮ ਠੀਕ ਹੋ ਗਈ। Thank you.